ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੂਈਆਂ ਗਾਵਾਂ ਤੇ ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਆਪਣੀ ਸੁਣਾਓ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਿੰਦਰ ਸਿੰਘ।
ਹਾਂਜੀ।
ਪਿੰਡ ਜਾਫਰਕੋਟ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ? ਤੇ ਫੋਨ ਨੰਬਰ?
ਫੋਨ 9814518415।
ਠੀਕ ਹੈ। ਤੇ ਬਾਕੀ ਹੁਣ ਅਗਾੜੀ ਜ਼ਿੰਮੇਵਾਰੀ ਸਮਰ ਹੋਣਾਂ ਦੀ ਹੈ ਗਾੜੀ। ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ। ਹੋਰ ਸਮਰ ਵੀਰ, ਠੀਕ ਠਾਕ ਆ? ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵਿਕ ਗਿਆ ਜੀ।
ਠੀਕ ਹੈ।
ਹਾਂਜੀ।
ਤੇ ਆਹ ਝੋਟੀ ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਜੀ, ਚਾਰ ਦੰਦ ਜੇ।
ਅੱਛਾ, ਮੂੰਹੋਂ ਚਾਰ ਦੰਦ ਆ। ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਥੱਲੇ ਜੇ ਕੋਈ ਆਨਲਾਈਨ ਮੰਗਾਊ, ਫਿਰ 10 ਕਿਲੋ ਦੀ ਆਪਣੀ ਗਰੰਟੀ ਹੋਊਗੀ। ਘਰੋਂ ਆਪਾਂ 11-12 ਕਿਲੋ ਚਵਾ ਦਾਂਗੇ।
ਅੱਛਾ। ਹਾਂਜੀ। ਠੀਕ ਹੈ, ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਆ 10, 15 ਲਾ ਲਓ, 20 ਲਾ ਲਓ, ਆਹ ਜੀ ਬੱਚਾ।
15-20 ਦਿਨ ਜਿਹੜੇ ਹੋ ਗਏ ਸੂਈ ਨੂੰ। ਤੇ ਬੱਚਾ ਕੀ ਮਗਰ?
ਕੱਟਾ ਜੀ।
ਮਗਰ ਇਹਦੇ ਕੱਟਾ। ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਤੋਂ, ਤੋਰ ਤੋਰ ਕੇ ਤੁਹਾਨੂੰ ਦਿਖਾ ਦਈਏ। ਸੂਆ ਜਿਹੜਾ ਇਹਦਾ ਪਹਿਲਾ ਆ। ਥੋੜਾ ਡਰਦੀ ਡਰਦੀ ਜਿਹੀ ਆ ਸਾਡੇ ਕੋਲੋਂ। ਬਾਕੀ ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਵਾ। ਆਹ ਦੇਖ ਸਕਦੇ ਜੀ। ਚਲੋ ਲੈ ਜਾਓ। ਬਾਕੀ ਇਹ ਆ ਵੀ ਅਗਲੇ ਸੂਏ ਨੂੰ ਝੋਟੀ ਇਹ ਪੂਰੀ ਤਿਆਰ ਹੋਣੀ ਆ। ਹੁਣ ਵੀ ਪੂਰੇ ਚੰਗੇ ਕੱਦ ਕਾਠ 'ਚ ਆ ਜਿਹੜੀ, ਤੇ ਥੱਲਿਓਂ ਵੀ ਬੜੀ ਬਣੀ ਆ। ਦੁੱਧ ਮੌਕੇ ਤੇ ਜਿਹੜਾ 10 ਲੀਟਰ ਜਿਹੜਾ ਕਹਿੰਦੇ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਮੁੱਲ 1.10 ਕਰ ਦਈਏ।
1.10 ਤੇ ਅੱਛਾ।
2000 ਛੱਡ ਦਈਏ। ਹਾਂ।
1.8 ਦੀ?
5 ਦੀ ਦੇ ਦਾਂਗੇ।
ਅੱਛਾ, 1 ਲੱਖ ਤੇ 5000 ਦੀ ਦੇ ਦੋਗੇ। ਠੀਕ ਹੈ, ਤੇ ਬਾਕੀ ਮਾਣ ਤਾਨ ਮੌਕੇ ਤੇ ਹੋਰ ਕਰ ਦਿਓ।
ਵੀਰ ਭਰਾ ਕੋ ਫੋਨ ਲਾਏ, ਮਾਣ ਤਾਨ ਪੂਰਾ ਹੋਊ।
ਠੀਕ ਹੈ।
ਆ ਤਾਜ਼ੀ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
5-6 ਦਿਨ ਹੋਏ ਸੂਈ ਨੂੰ।
ਅੱਛਾ, 5-6 ਦਿਨ ਹੋ ਗਏ ਆ।
ਦੁੱਧ ਤੇ 10 ਕਿਲੋ ਤਿਆਰ ਜੀ ਦੁੱਧ।
ਤਿਆਰ ਜਿਹੜਾ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ 14-15 ਕਿਲੋ ਦੇ ਦੂਗੀ।
ਅੱਛਾ।
ਹਾਂਜੀ।
ਖੋਲੋ ਹਾਂ ਫਿਰ, ਤੋਰ ਦਈਏ।
ਚਵਾ ਵਿਖਾ ਦਿਓ ਇਹਦਾ।
ਦਿਖਾ ਦਿਓ।
ਹਾਂਜੀ, ਦੇਖੋ।
ਹਾਂ, ਦੇਖ ਸਕਦੇ ਜੀ।
ਬਿਨਾ ਬੱਚੇ ਦਾ ਇਸ ਤਰ੍ਹਾਂ ਹੀ ਬਹਿ ਜਾਓ, ਬਸ ਇਹ ਠੰਡੀ।
ਠੀਕ ਹੈ, ਠੀਕ ਹੈ, ਚਲੋ ਤੋਰ ਦਿਓ ਫਿਰ ਇੱਕ ਵਾਰੀ ਇਹਨੂੰ।
ਦੁੱਧ ਵੀਰ ਜੀ 12 ਕਿਲੋ, ਆਪਾਂ ਕਿਲੋ ਘੱਟ ਹੀ ਦੱਸਣਾ।
ਠੀਕ ਹੈ।
ਬਾਕੀ ਅਜੇ ਤਾਜ਼ੀ ਸੂਈ ਆ, ਥੋੜੇ ਦਿਨ ਹੋਏ ਆ, ਬੱਚੇ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਬਾਕੀ ਹੈਗੀ ਜਿਹੜੀ ਜਰਸੀ ਆ ਤੇ ਇੱਧਰ ਦੀ ਜੰਮੀ ਪਲੀ ਆ ਜਿਹੜੀ ਇਹ।
ਠੰਡੀ ਬੜੀ ਹੈ।
ਜਿਹਦੀ ਮਰਜ਼ੀ ਬਹਿ ਜਾਓ ਭਾਵੇਂ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ 42 ਕਰ ਦਈਏ।
42 ਨਾ ਕਰੀਏ, ਜਾਇਜ਼ ਜਿਹਾ ਕਰੀਏ।
ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ।
40 ਤੋਂ ਅੰਦਰ ਕਰ ਦਿਓ।
38 ਦੀ ਦੇ ਦਈਏ।
ਅੱਛਾ, 38,000 ਦੀ।
ਯਾਰ ਛੱਡ ਦਾਂਗੇ, 37
ਹੋਰ ਹਜ਼ਾਰ ਛੱਡ ਦਾ।
ਅੱਛਾ,
37।
ਦੇ ਦਾਂਗੇ।
37,000 ਦੀ।
ਹਾਂਜੀ।
ਠੀਕ ਹੈ ਜੀ।
ਆਹ ਇੱਕ
ਚਲੋ ਵੀਰ ਜੀ, 8-9 ਕਿਲੋ ਬੋਲਾ ਹੀ ਜੀ।
ਠੀਕ ਹੈ।
ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਤੀਜਾ ਚੌਥਾ ਦਿਨ ਜੀ।
ਤੀਸਰਾ ਚੌਥਾ ਦਿਨ ਆ। ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹਦਾ ਵਿਖਾ ਦਿਓ ਜਵਾਬ। ਇਹ 12, 10-12 ਕਿਲੋ ਕਰੀ ਜਾਊ।
ਠੀਕ ਹੈ ਜੀ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਫਿਰ। ਠੀਕ ਹੈ ਜੀ, ਚਲੋ
ਹਾਂਜੀ।
ਹੋਰ ਕੋਈ।
ਖੋਲੋ ਹਾਂ ਫਿਰ, ਤੋੜ ਦੋ। ਹੈਗੀ ਆ ਵੀ ਜਰਸੀ ਆ ਜਿਹੜੀ।
ਹਾਂਜੀ।
ਆ ਜਾਓ, ਲੈ ਆਓ।
ਬਾਕੀ ਦੁੱਧ 11-12 ਕਿਲੋ ਚਵਾਈ ਜਾਊ, ਸੌਖਾ ਹੈ।
ਤੇ ਇਹਦਾ ਫਿਰ ਮੁੱਲ
ਸਾਫ ਸੂਫ ਬੜੀ ਹੈ। ਇਹਦਾ ਮੁੱਲ
ਕਿੰਨਾ ਫਿਰ ਮੁੱਲ ਰੱਖੀ ਇਹਦਾ?
ਇਹਦਾ 30,000 ਕਰ ਦਈਏ।
30,000 ਕਿ ਛੋਟ ਛਾਟ ਕਰ ਦਈਏ ਵਿੱਚੋਂ?
ਤੁਸੀਂ ਦੱਸ ਦਿਓ।
28 ਦੀ ਦੇ ਦਈਏ।
26,000 ਦੀ ਦੇ ਦਈਏ।
ਅੱਛਾ,
26 ਦੇ
26 ਦੇ ਦਈਏ, ਹਾਂ।
26,000 ਦੀ। ਠੀਕ ਹੈ।
ਬਾਕੀ ਫੋਨ ਲਾਏ ਵੀਰ ਭਰਾ ਮਾਨਤਾਨ ਹੋਰ ਕਰ।
ਛੋਟ ਛਾੜ ਕਰ ਦਾਂਗੇ।
ਛੋਟ ਛਾਟ ਕਰ ਦੋਗੇ।
ਹਾਂਜੀ।
ਆਹ ਆ ਗਈ ਜੇ, ਇਹਨੂੰ ਅੱਜ 5 ਦਿਨ ਹੋ ਗਏ ਸੀ।
ਇਹ ਫਸਟ ਤੀਜਾ ਦਿਨ ਹੀ, ਪਰਸੋਂ ਉਹਨੇ ਕਰੀ।
ਇਹਨੂੰ 5 ਦਿਨ ਹੋ ਗਏ ਸੂਈ ਨੂੰ। ਪੂਰੀ ਜਵਾਨ ਆ ਜਿਹੜੀ ਇਹ ਵੀ, ਤੇ ਚੰਗੀ ਰੀਝ ਨਾਲ ਸਾਂਭੀ ਹੈ ਕਿਸੇ ਨੇ।
ਆਹ ਵੇਖੋ, ਅੱਜ 5 ਦਿਨ ਹੋਏ ਅੱਜ।
ਨਾੜੂ ਜਿਹੜਾ ਨਾਲ ਤਾਜ਼ਾ ਹੀ ਆ ਬਿਲਕੁਲ ਅਜੇ। ਤੇ ਕਿੰਨਾ ਇਹਦੇ ਕੋਲ ਤਿਆਰ ਜੇ ਹੁਣ?
ਦੁੱਧ
ਦੇਖੋ ਤਾਂ 15-16 ਕਿਲੋ ਹੋਊਗਾ।
ਤਿਆਰ ਜਿਹੜਾ।
16 ਕਿਲੋ ਤਿਆਰ ਹੋਏਗਾ।
ਹਾਂਜੀ।
ਬਾਕੀ ਪੂਰੀ ਰਾਜੀ ਆ ਜਿਹੜੀ, ਤੇ ਗੱਡੀ 'ਚ ਇੱਕੋ ਹੀ ਮਸਾਂ ਪੈਣੀ ਆ ਜਿਹੜੀ ਇਹ ਵਾਲੀ, ਉਹ ਵੀ ਤਾਂ ਵੀ ਲੱਗੂਗੀ ਮਗਰ।
ਬੱਚਾ ਟੈਨਸ਼ਨ ਨਹੀਂ ਬੱਚਾ ਮੇਰੇ
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 20 ਪਲੱਸ ਹੀ ਚਲੇਗੀ।
ਦੁੱਧ ਵੀਰ ਜੀ 20 ਤੋਂ ਬਾਹਰ ਹੀ ਜਾਊਗੀ।
ਠੀਕ ਆ।
ਛੱਡ ਬੱਚਾ ਲੈ ਬਹਿ ਜਾ
ਹਾਂਜੀ, ਜੇ ਹਿਸਾਬ ਨਾਲ ਸਟਾਰਟਿੰਗ ਹੈ।
20 ਤੋਂ 25 ਦੇ ਵਿੱਚ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਫਿਰ।
ਇਹ ਵੀਰ ਜੀ ਜਵਾਬ ਖਾ ਲਓ।
ਇਹਦਾ ਵੀ ਕਹਿੰਦੇ ਕਿ ਚਵਾ ਦਿਖਾ ਦਈਏ।
ਐਵੇਂ ਜਾ।
ਹਾਂ, ਦੇਖ ਸਕਦੇ।
ਪਾਣੀ ਫੜਾ।
ਫੜ ਮਾਰਤਾ ਇਹਦਾ ਨਾ ਮਾੜਾ ਜਿਹਾ।
ਆ ਵੇਖੋ।
ਆ ਮਗਰਲੇ ਥਣਾਂ ਦਾ ਚਵਾ ਦੇਖ ਸਕਦੇ, ਬਿਲਕੁਲ ਸਾਫ਼ ਚਵਾ ਵਾ ਜੀ।
ਆ ਵੀਰੇ ਥੋੜੀ ਧਾਰ ਟੇਢੀ ਜਿਹੀ ਆ ਵੇਖੋ, ਆਪਾਂ ਵੀ ਆ ਵੇਖੋ।
ਠੀਕ ਹੈ,
ਮਾੜਾ ਜਿਹਾ ਐਵੇਂ ਫਰਕ ਜੀ।
ਠੀਕ, ਥੋੜੀ ਕੁ ਧਾਰ ਟੇਢੀ ਆ ਜਿਹੜੀ ਇਹਦੇ ਅਗਲੇ ਥਣ ਦੀ।
ਹਾਂਜੀ, ਥੋੜਾ ਫਰਕ ਪਿਆ।
ਠੀਕ ਠੀਕ ਹੈ,
ਬਾਕੀ ਆ ਵੇਖੋ।
ਠੀਕ ਹੈ, ਕਿੰਨਾ ਸੱਤਰ ਵੱਡੀ ਬਾਲਟੀ ਫੜਾਈ ਇਹਨੂੰ।
ਠੀਕ ਹੈ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ।
ਆ ਬਾਲਟੀ ਫੜਾ ਲਈ।
ਕੋਈ ਬਾਅਦ ਚ ਲਾ।
ਤੇ ਇਹਦਾ ਫਿਰ ਮੁੱਲ
ਇਹਦਾ 75 ਕਰ ਦਈਏ।
75 ਚੋਂ ਕਰ ਦਈਏ ਕੋਈ ਮਾਨਤਾਨ,
ਤੁਸੀਂ ਦੱਸ ਦਿਓ ਕਿੰਨੀ ਛੋਟ ਕਰ ਦੋ।
ਤੁਸੀਂ ਦੱਸ, ਪੂਰੇ 70 ਦੀ ਦੇ ਦਾਂ,
72 ਦੀ ਦੇ ਦਈਏ।
70 ਦੀ ਦੇ ਦਾਂਗੇ ਪੂਰੇ।
ਅੱਛਾ, 70,000 ਦੀ।
ਛੋਟ ਛਾੜ ਕਰ ਦਾਂਗੇ।
ਹਾਂਜੀ।
ਹਾਂਜੀ, ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ। ਤੇ ਠੀਕ ਹੈ, ਬਾਕੀ ਇਹ ਆ ਵੀ ਚਲੋ ਸੂਈਆਂ ਸਵਾਈਆਂ ਵਾ, ਇੱਥੋਂ ਕੋਈ ਆਪਣੀ ਚੁਆਈ ਕਰਕੇ ਨਾ ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ ਕੋਈ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਸੂਈਆਂ ਨੇ ਚੋ ਚਾ ਕੇ। ਹਾਂਜੀ, ਹਾਂ, ਤਸੱਲੀ ਕਰਕੇ। ਹਾਂਜੀ, ਉਹ ਬਾਹਰ ਤੋਂ।
ਬੱਚੇ ਜਿਹੜੇ ਪਹਿਲਾਂ ਵਿਖਾਉਣ ਵਾਲੇ ਰਹਿ ਗਏ ਸੀ, ਤੇ ਆਹ ਦੋਵੇਂ ਬੱਚੇ ਤੁਸੀਂ ਦੇਖ ਸਕਦੇ ਜੀ ਉਹਨਾਂ ਗਾਵਾਂ ਦੇ। ਤੇ ਬਾਕੀ ਮੀਂਹ ਮੂੰਹ ਚ ਲੱਗਦਾ ਰਾਤ ਨੂੰ ਭਿੱਜ ਗਏ ਆ ਜਿਹੜੇ ਹਿਸਾਬ ਨਾਲ ਖਲੋਤੇ ਆ।
ਹਾਂਜੀ ਆ।